ਈਸਾ ਵਧੀਆ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨ ਸਾਹਿਬ ਆਗਿਰਤ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਸ ਆਪਰੇਸ਼ਨ ਸਾਰੇ ਪੰਜਾਬ ਚ ਚਲਤਾ ਜਾ ਰਿਹਾ ਜੇ ਇਹਦੇ ਸਬੰਧ ਵਿੱਚ ਅਸੀਂ ਟਿਹਾ ਵਸਤੀ ਬੜਲਾਡਾ ਵਿਖੇ ਮੇਰੇ ਨਾਲ ਐਸਐਸਪੀ ਸਿਟੀ ਆਪਣੇ ਹਰਵਤ ਸਿੰਘ ਤੇ ਕੌਰ ਸਿੰਘ ਤੇ ਸੀਆਈਐਨ ਚਾਰ ਸਰਦਾਰ ਬਲਕੌਰ ਸਿੰਘ ਜੀ ਭਾਈ ਸਾਰਿਆਂ ਨੇ ਟਿਕੀਤਾ ਤੇ ਪਹਿਲਾਂ ਵੀ ਇੱਥੇ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਹੋਰ ਸਾਰੇ ਕਿਸੇ ਦੀ ਨਸਿਆਂ ਦੀ ਇੱਥੋਂ ਵੇਚ ਕਰਕੇ ਅੱਜ ਕਾਸੋ ਕੀਤਾ ਗਿਆ ਅੱਜ ਵੀ ਕੋਈ ਬੰਦੇ ਰੈਸਟਰ ਕੀਤੇ ਗਏ ਨੇ ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਹਾਂ ਕਾਰਵਾਈ ਉਹ ਦਾ ਸਾਨੂੰ ਰਿਜ਼ਲਟ ਅੱਜ ਸਾਨੂੰ ਦਿਖਾ ਦੇ ਜਿਹੜੇ ਇਸ ਤਰ੍ਹਾਂ ਦੇ ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਨੇ ਉਹਨਾਂ ਦੇ ਵਾਸਤੇ ਕੀ ਹੈ ਤੁਸੀਂ ਉਹਨਾਂ ਨੂੰ ਜਿਹੜੇ ਬੇਲੋਡ ਤੇ ਨੇ ਉਹਨਾਂ ਦੀ ਦੁਬਾਰਾ ਫੇਰ ਚੈੱਕਿੰਗ ਕੀਤੀ ਜਾਂਦੀ ਹੈ ਉਹਨੂੰ ਰੈਸਟ ਵੀ ਕੀਤਾ ਜਾਂਦਾ ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ ਪੱਛ ਦਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਜੀ ਲੇਕਿਨ ਫਿਰ ਵੀ ਕੋਈ ਹੇਲਥ ਸਟਾਫ ਦੀਆਂ ਅਫਸਰਾਂ ਨੇ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ ਕਿਉਂ ਨਹੀਂ ਕੰਮਜਾਬ ਫੌਰੀ ਸੁਰੱਖਣੋਂ ਰੋਕ ਲੇ ਲੇ ਪੁਲਿਸ ਕੰਮਜਾਬਤਾ ਹੋ ਰਹੀ ਆ ਹੋਈ ਹੋਈ ਆ ਤੇ ਜਿਹੜਾ ਇੱਥੇ ਕੋਈ ਪੰਜਾਬ ਚ ਜਾਂ ਇੱਥੇ ਇੱਥੇ ਕੋਈ ਨਸ਼ਾ ਨਹੀਂ ਬਣਦਾ ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ ਕੋਈ ਲਿਆ ਆਉਂਦਾ ਉਹ ਚੋਰੀ ਛ ਸੋ ਪੇ ਉਹ ਕਰ ਜਾਂਦਾ ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸਾ ਹੈਗਾ ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਜੇ ਤੁਸੀਂ ਚੈਕਿੰਗ ਅੱਜ ਮਿਲੇ ਇੱਕ ਦੋ ਉਹਨਾਂ ਨੂੰ ਚੈੱਕ ਕਰ ਰਹੇ ਆ ਅਫਸਰ ਸਾਹਿਬਾਂ ਦੇ ਵਾਹਨ ਵੀ ਦੂਜੀ ਕੋਈ ਅੱਜ ਅੱਜ ਵਹੀਕਲ ਵੀ ਇੱਕ ਚੈੱਕ ਕਰ ਰਹੇ ਆ ਸੀਨ ਜਰ ਸਾਹਿਬ ਨੇ ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ ਕੀ ਮੈਸੇਜ ਦਿਓਗੇ ਕੋਈ ਅਸਰ ਜਿਹਾ ਸਾਥੀਆਂ ਸਾਨੂੰ ਕੀ ਕਹੋਗੇ ਵੀ ਮਾਸ਼ਾਅੱਲਾਹ ਤੁੰਡਾ ਕਰਦੋ ਨਸ਼ਾ ਬਸ ਤਕਰੀਬਨ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ ਹਰੀ ਚੀਜ਼ ਨੂੰ ਹੁਣ ਖਤਮ ਹੋਈ ਜੋ ਹੋਈ ਪਈ ਹੈ ਤਕਰੀਬਨ ਸਾਰੀ ਬਹੁਤ ਜ਼ੋਰ ਪਬਲਿਕ ਵੀ ਸਾਥ ਦੇ ਰਹੀ ਹੈ ਹੁਣ ਸਾਰੇ ਸਾਥ ਦੇ ਰਹੇ ਨੇ ਪਹਿਲਾਂ ਨਹੀਂ ਦਿੰਦੇ ਸੀ ਹੁਣ ਸਾਰੇ ਹਰ ਕਿਸੇ ਦੇ ਘਰ ਬਲ ਨੂੰ ਜਦ ਨਸ਼ਾ ਤੁਰ ਲੱਗਿਆ ਪਬਲਿਕ ਸਾਥ ਦੇਣ ਲੱਗੀ ਪੁਲਿਸ ਤਾਂ ਬਹੁਤ ਜ਼ਿਆਦਾ ਹਰ ਰੋਜ਼ ਡੇਲੀ ਵੇਜ ਤੇ ਮਿੰਟ ਬਹੁਤ ਜ਼ਿਆਦਾ ਕਰ ਰਹੀ ਹੈ ਜੀ ਸਾਬ ਦੀਆਂ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨ ਸਾਹਿਬ ਆਗਿਰਤ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਸ ਆਪਰੇਸ਼ਨ ਸਾਰੇ ਪੰਜਾਬ ਚ ਚਲਤਾ ਜਾ ਰਿਹਾ ਜੇ ਇਹਦੇ ਸਬੰਧ ਵਿੱਚ ਅਸੀਂ ਤੇ ਹ ਵਸਤੀ ਬਡਲਾਡਾ ਵੇਖੇ ਮੇਰੇ ਨਾਲ ਐਸਐਸਓ ਸਿਟੀ ਆਪਣੇ ਹਰਵਤ ਸਿੰਘ ਤੇ ਕੌਰ ਸਿੰਘ ਤੇ ਸੀਆਈ ਨਚਾਰ ਸਰਦਾਰ ਬਲਕੌਰ ਸਿੰਘ ਜੀ ਭਾਈ ਸਾਰਿਆਂ ਤੇ ਕੀਤਾ ਤੇ ਪਹਿਲਾਂ ਵੀ ਇਥੇ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਹੋਰ ਸਾਰੇ ਕਿਸ ਦੀ ਨਸਿਆਂ ਦੀ ਇਥੋਂ ਵੇਚ ਕਰਕੇ ਅੱਜ ਕਾਸੋ ਕੀਤਾ ਗਿਆ ਅੱਜ ਵੀ ਕੋਈ ਬੰਦੇ ਰੈਸਟ ਕੀਤੇ ਗਏ ਨੇ ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਹਾਂ ਕਾਰਵਾਈ ਉਹ ਦਾ ਸਾਮ ਨੂੰ ਰਿਜ਼ਲਟ ਆਪ ਨੂੰ ਦੱਸ ਦੇ ਜਿਹੜੇ ਇਸ ਤਰ੍ਹਾਂ ਦੇ ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਨੇ ਉਹਨਾਂ ਦੇ ਵਾਸਤੇ ਕੀ ਹੈ ਤੁਸੀਂ ਕਰਤੀ ਦੇ ਉਹਨਾਂ ਨੂੰ ਜਿਹੜੇ ਬੇ ਲੋਡ ਤੇ ਨੇ ਉਹਨਾਂ ਦੀ ਦੁਬਾਰਾ ਫੇਰ ਚੈੱਕ ਕੀਤਾ ਜਾਂਦਾ ਉਹਨੂੰ ਰੈਸਟ ਵੀ ਕੀਤਾ ਜਾਂਦਾ ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ ਪੱਕਾ ਦਾ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਹਾਂ ਜੀ ਇੱਕ ਵੀ ਵੀ ਕੋਹਲੇ ਸ਼ਾਰਦੀਆਂ ਸੁਣਨਾ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ ਕਿਉਂ ਨਹੀਂ ਕੰਮਜਾਬ ਹੋ ਰਿਹਾ ਸੂਰਫੋਂ ਨਾ ਰੁਕ ਲੇ ਤੇ ਫਿਰ ਸੇ ਕੰਮਜਾਬਤਾ ਹੋ ਰਹੀ ਆ ਹੋਈ ਹੋਈ ਆ ਤੇ ਜਿਹੜਾ ਇੱਥੇ ਕੋਈ ਪੰਜਾਬ ਚ ਜਾਂ ਇੱਥੇ ਇੱਥੇ ਕੋਈ ਨਸ਼ਾ ਨਹੀਂ ਬਣਦਾ ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ ਕੋਈ ਲਏ ਆਉਂਦਾ ਉਹ ਚੋਰੀ ਸੁਪੇ ਉਹ ਕਰ ਜਾਂਦਾ ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸ਼ਾ ਹੈਗਾ ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਜੇ ਅਸੀਂ ਚੈਕਿੰਗ ਅੱਜ ਮਿਲੇ ਇੱਕ ਦੋ ਉਹਨਾਂ ਨੂੰ ਚੈੱਕ ਕਰ ਰਹੇ ਆ ਆਪ ਸਰ ਸਾਹਿਬਾਂ ਦੇ ਵੀ ਦੂਜੀ ਕੋਈ ਅੱਜ ਅੱਜ ਵਹੀਕਲ ਵੀ ਇੱਕ ਚੈੱਕ ਰਿਹਾ ਸੀ ਜਨਰ ਸਾਹਿਬ ਨੇ ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ ਕੀ ਮੈਸੇਜ ਦਿਓਗੇ ਕੋਈ ਅਜਿਹਾ ਸਾਥੀਆਂ ਸਾਣ ਨੂੰ ਕੀ ਕਹੋਗੇ ਵੀ ਮਾਸ਼ਾਅੱਲਾ ਤੁਹਾੰਦਾ ਕਰ ਦੂੰਗਾ ਦੱਸਾ ਬਸ ਤਕਰੀਬਨ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ ਹੁਣ ਖਤਮ ਹੋ ਹੀ ਜਾਊ ਹੋਈ ਪਿਆ ਤਕਰੀਬਨ ਸਾਰੀ ਜ਼ੋਰ ਪਬਲਿਕ ਵੀ ਸਾਥ ਦੇ ਰਹੀ ਹੈ ਹੁਣ ਸਾਰੀ ਸਾਥ ਦੇ ਰਹੇ ਨੇ ਪਹਿਲਾਂ ਨਹੀਂ ਦਿੰਦੇ ਸੀ ਹੁਣ ਸਾਰੇ ਹਰ ਕਿਸੇ ਦੇ ਘਰ ਵੱਲ ਨੂੰ ਜਦ ਨਸ਼ਾ ਤੁਰਨ ਲੱਗਿਆ ਪਬਲਿਕ ਸਾਧੇਣ ਲੱਗੀ ਪੁਲਿਸ ਤਾਂ ਬਹੁਤ ਜ਼ਿਆਦਾ ਹਰ ਰੋਜ਼ ਡੇਲੀ ਵੇਜ ਤੇ ਮਿੰਟ ਬਹੁਤ ਜ਼ਿਆਦਾ ਕਰ ਰਹੀ ਆ